ਦੋਸਤੋ, ਬਦਾਮਾਂ ਨੂੰ ਸੁੱਕੇ ਖਾਣਾ ਚਾਹੀਦਾ ਕਿ ਭਿਉਂ ਕੇ ਕਿ ਰੋਸਟ ਕਰਕੇ? ਅੱਜ ਗੱਲ ਕਰਦੇ ਹਾਂ ਜੀ ਨਟਸ ਐਂਡ ਸੀਡਸ, ਸਾਰੇ ਡਰਾਈ ਫਰੂਟਸ ਐਂਡ ਸੀਡਸ, ਕਿ ਕਿਹੜਾ ਤਰੀਕਾ ਬੈਸਟ ਆ। ਸਭ ਤੋਂ ਪਹਿਲਾਂ ਤਾਂ ਮੈਂ ਤਿੰਨਾਂ ਚੋਂ ਪਹਿਲੇ ਨੰਬਰ ਤੇ ਰੋਸਟ ਦੀ ਗੱਲ ਕਰਾਂਗਾ ਕਿ ਜੋ ਆਪਾਂ ਰੋਸਟਡ ਆ, ਉਹ ਆਪਾਂ ਰੂਟੀਨ 'ਚ ਨਹੀਂ ਖਾਣੇ ਚਾਹੀਦੇ। ਰੀਜ਼ਨ ਕੀ? ਸਭ ਤੋਂ ਪਹਿਲਾਂ ਤਾਂ ਕੁਝ ਹੀਟ ਸੈਂਸਿਟਿਵ ਨਿਊਟ੍ਰੀਐਂਟਸ ਹੁੰਦੇ ਆ, ਕੁਝ ਫੈਟੀ ਐਸਿਡਸ ਹੁੰਦੇ ਆ ਕਿ ਉਹਨੂੰ ਸੇਕਾ ਲੱਗਿਆ, ਖਤਮ ਹੋ ਗਏ। ਸੈਕੰਡਲੀ, ਆਕਸੀਡੇਸ਼ਨ ਹੁੰਦੀ ਹੈ ਕਿ ਕੁਝ ਫੈਟੀ ਐਸਿਡਸ ਐਸੇ ਹੁੰਦੇ ਆ ਜਿਨ੍ਹਾਂ ਨੂੰ ਗਰਮ ਕੀਤੇ ਤੇ ਉਹ ਜ਼ਹਿਰੀਲੇ, ਹਾਨੀਕਾਰਕ ਹੋ ਸਕਦੇ ਨੇ। ਇਸੇ ਕਰਕੇ ਮੈਂ ਕਹਿੰਦਾ ਹੁੰਨਾ ਕਿ ਜੋ ਤੇਲ ਨੇ, ਉਹਨਾਂ ਨੂੰ ਵੀ ਰੀਹੀਟ ਨਹੀਂ ਕਰਨਾ ਚਾਹੀਦਾ। ਵਾਰ-ਵਾਰ ਹੀਟ ਕਰਨ ਤੇ ਉਹਨਾਂ ਦੇ ਵੀ ਜੋ ਫੈਟੀ ਐਸਿਡਸ ਨੇ, ਉਹ ਟੌਕਸਿਨ ਟਰਾਂਸਫਰ ਬਣ ਸਕਦੇ ਨੇ। ਸੋ ਤੀਸਰਾ ਇਹਦੇ ਚ ਕਹਿ ਸਕਦੇ ਆ ਕੁਝ ਨਮਕ, ਸਾਲਟਸ ਪਾਏ ਹੁੰਦੇ, ਕੁਝ ਤੇਲ ਮਿਲ ਸਕਦਾ ਰੋਸਟਡ ਚ ਜੋ ਅਨਵਾਂਟਡ ਆਪਾਂ ਨੂੰ ਨਹੀਂ ਚਾਹੀਦਾ। ਸੋ ਰੋਜ਼ ਲੈਣ ਵਾਸਤੇ ਰੋਸਟਡ ਤੇ ਕਾਂਟਾ। ਹੁਣ ਗੱਲ ਕਰਦੇ ਹਾਂ ਕਿ ਸਿੰਪਲ ਕੱਚੇ ਜਾਂ ਸੋਕ। ਭਿਉਂ ਕੇ ਰੱਖਣੇ ਰਾਤ ਨੂੰ ਬਦਾਮ ਜਾਂ ਹੋਰ ਨਟਸ ਐਂਡ ਸੀਡਸ, ਉਹਦਾ ਬੈਨੀਫਿਟ ਕੀ ਹੁੰਦਾ? ਸਭ ਤੋਂ ਪਹਿਲਾਂ ਤਾਂ ਕੁਝ ਐਂਟੀ ਨਿਊਟ੍ਰੀਐਂਟਸ ਕੀ ਜਿਨ੍ਹਾਂ ਨੇ ਉਹਨਾਂ ਦੇ ਤੱਤਾਂ ਨੂੰ ਲੱਗਣ ਨਹੀਂ ਦੇਣਾ, ਉਹ ਹਟ ਜਾਂਦੇ ਆ। ਇਨਹਾਂਸ ਹੋ ਜਾਂਦੀ ਹੈ ਜੀ ਜੋ ਐਂਜ਼ਾਈਮ ਐਕਟੀਵਿਟੀ ਆ, ਮੀਨ ਉਹਨਾਂ ਦੀ ਡਾਈਜੈਸਟੀਬਿਲਿਟੀ ਵੱਧ ਜਾਂਦੀ ਆ। ਨਾਲ ਹੀ ਸੌਫਟ ਹੋ ਜਾਂਦੇ ਆ, ਖਾਣੇ ਸੌਖੇ ਆ, ਲੱਗਦੇ ਵੀ ਬੈਟਰ ਆ। ਐਂਡ ਇੱਕ ਹੋਰ ਚੀਜ਼, ਤੁਹਾਡੇ ਹੱਥ 'ਚ ਆਉਣ ਤੋਂ ਪਹਿਲਾਂ ਉਹ ਬਦਾਮਾਂ ਦੀਆਂ ਢੇਰੀਆਂ ਗੱਟਿਆਂ ਤੇ ਪਤਾ ਨਹੀਂ ਕਿਹਦੇ ਕਿਹਦੇ ਹੱਥ ਲੱਗੇ, ਕਿੰਨੇ ਕੁ ਚੂਹਿਆਂ ਨੇ ਰੇਸਾਂ ਲਾਈਆਂ। ਸੋ ਜੋ ਇੰਪਿਉਰਿਟੀਜ਼ ਆ, ਉਹ ਵੀ ਜਦੋਂ ਆਪਾਂ ਸੋਕ ਕਰਦੇ ਆ ਤਾਂ ਉਹਨਾਂ ਨੂੰ ਆਪਾਂ ਡੋਲ ਸਕਦੇ। ਸੋ ਰੂਟੀਨ ਵਾਸਤੇ ਤੁਸੀਂ ਸੋਕ ਕਰਿਆ ਕਰੋ।